ਤੁਸੀਂ ਦੇਖ ਰਹੇ ਹੋ Pulaangh। ਅੱਜ ਚਰਚਾ ਕਰਾਂਗੇ ਤਿੰਨ ਮਹੱਤਵਪੂਰਨ ਗੱਲਾਂ ਤੇ। ਪਹਿਲੀ ਗੱਲ, ਐਸਕੇਐਮ ਦੇ ਆਗੂਆਂ ਵੱਲੋਂ ਖਨੌਰੀ ਤੇ ਸੰਭੂ ਬਾਰਡਰ ਤੇ ਜਾ ਕੇ ਜਿਹੜਾ ਮੋਗੇ ਦੇ ਵਿੱਚ ਆਪਸੀ kisan andolan ਦੀ ਸਹਿਮਤੀ ਤੇ ਯੂਨਿਟੀ ਵਾਲੇ ਇੱਕ ਮਤੇ ਸੀਗੇ, ਉਹ ਦੇਣਾ ਤੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਹਾਲ ਚਾਲ ਪੁੱਛਣਾ ਤੇ ਇਸੇ ਢੰਗ ਨਾਲ ਇੱਕ ਚਿੱਠੀ ਦੇਣਾ ਕਿ ਅਗਲੀ ਮੀਟਿੰਗ 15 ਤਰੀਕ ਨੂੰ ਜੇ ਤਿੰਨੋਂ ਫੋਰਮ ਕਰ ਲੈਣ ਤਾਂ ਕਿ ਅੱਗੇ ਸੰਘਰਸ਼ ਦੀ ਰੂਪਰੇਖਾ ਉਲੀਕੀ ਜਾਏ। ਤੇ ਉਹਦੇ ਤੇ ਫਿਰ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਇੱਕ ਹੋਰ ਚਿੱਠੀ ਗਈ, ਉਹ ਚਿੱਠੀ ਨੂੰ ਵੀ ਮੰਨਦੇ ਹੋਏ ਹੁਣ 13 ਤਰੀਕ ਨੂੰ, ਕੱਲ੍ਹ ਨੂੰ ਜਿਹੜੀ ਮਤਲਬ ਗੱਲਬਾਤ ਹੋਣੀ ਹੈ, ਇਹ ਸਾਰੇ ਕੁਝ ਨੇ ਇੱਕ ਹਿਲਜੁਲ ਪੈਦਾ ਕੀਤੀ ਹੈ ਗੌਰਮੈਂਟ ਦੇ ਵਿੱਚ ਵੀ, ਅਫਸਰਾਂ ਦੇ ਵਿੱਚ ਵੀ, ਜਿਹੜੀ ਪਹਿਲਾਂ ਉਸ ਲੈਵਲ ਤੇ ਦਿਖਾਈ ਨਹੀਂ ਸੀ ਦੇ ਰਹੀ। ਇਹਦੇ ਤੇ ਗੱਲ ਕਰਾਂਗੇ, kisan andolan ਕਿੱਧਰ ਜਾ ਰਿਹਾ, ਕਿਹੜੇ ਕਿਹੜੇ ਹੁਣ ਪ੍ਰੋਗਰਾਮ ਲਿਖੇ ਗਏ ਨੇ, ਅੱਗੇ ਕੀ ਸਹਿਮਤੀ ਨਾਲ ਹੋਣ ਦੀ ਸੰਭਾਵਨਾ ਹੈ। ਦੂਜੀ ਗੱਲ, ਪੰਥਕ ਸਫਾਂ ਦੇ ਵਿੱਚ ਅਜੇ ਤੱਕ ਇਹ ਗੱਲ ਉਵੇਂ ਜਾਰੀ ਹੈ। ਵਰਕਿੰਗ ਕਮੇਟੀ ਦੀ ਮੀਟਿੰਗ ਤੋਂ ਬਾਅਦ, akali dal ਦੀ ਤੋਂ ਬਾਅਦ ਉਹਨਾਂ ਨੇ ਮੈਂਬਰਸ਼ਿਪ ਕੱਟਣ ਲਈ ਜਿਹੜੀਆਂ ਜ਼ਿੰਮੇਵਾਰੀਆਂ ਲਾਈਆਂ ਨੇ, ਉਹਦੇ 'ਚ ਅਜੇ ਅੰਦਰ ਖਾਤੇ ਕਾਫੀ ਜ਼ਿਆਦਾ ਕਸਮਕਸ ਚੱਲ ਰਹੀ ਹੈ। ਕਈ ਸੱਜਣ ਨੇ ਜਿਹੜੇ ਅਜੇ ਰਸਤਾ ਤਲਾਸ਼ ਰਹੇ ਨੇ ਕਿ ਸਾਨੂੰ ਰਸਤਾ ਅਕਾਲ ਤਖਤ ਵੱਲੋਂ ਮਿਲੇਗਾ, ਇਸੇ ਤਨਖਾਹ ਤੇ ਕੰਮ ਕਰਨ ਲਈ ਤਿਆਰ ਹੋਇਆ ਜਾਵੇ ਜਾਂ ਨਾ ਹੋਇਆ ਜਾਵੇ। ਪਰ ਉਹ ਕਮੇਟੀ ਦੇ ਮੈਂਬਰਾਂ ਨੇ ਅੱਜ ਮਿਲਣਾ ਸੀ। ਕਿਹਾ ਜਾਂਦਾ ਕਿ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੀ ਮੈਰਿਜ ਦੇ ਸੰਬੰਧ ਦੇ ਵਿੱਚ, ਵਿਆਹ ਦੇ ਸੰਬੰਧ ਦੇ ਵਿੱਚ ਇੱਕ ਅਖੰਡ ਪਾਠ ਦੇ ਭੋਗ ਪੈਣੇ ਸੀ। ਕੁਝ ਸੱਜਣਾਂ ਨੇ ਉਧਰ ਜਾਣ ਕਰਕੇ ਟਾਲ ਦਿੱਤਾ ਗਿਆ ਉਹ ਫਿਲਹਾਲ ਮਾਮਲਾ ਅੱਜ ਦੇ ਸੰਦਰਭ ਦੇ ਵਿੱਚ। ਕੱਲ੍ਹ ਤੱਕ ਹੀ ਜਾਂ ਇੱਕ ਅੱਧੇ ਦਿਨ ਦੇ ਵਿੱਚ ਹੀ ਕੁਝ ਕਮੇਟੀ ਮੈਂਬਰ ਜਥੇਦਾਰ ਸਾਹਿਬਾਨ ਨੂੰ ਇਹ ਪੁੱਛਣ ਦੀ ਗੱਲ ਕਰ ਰਹੇ ਨੇ ਕਿ ਅਸੀਂ ਤੁਹਾਡੇ ਹੁਕਮਨਾਮੇ ਤੇ ਖੜੇ ਹਾਂ 2 ਦਸੰਬਰ ਵਾਲੇ ਤੇ, ਸਾਡੇ ਲਈ ਕੀ ਹੁਕਮ ਹੈ ਅੱਗੇ? ਕਿਉਂਕਿ ਉਹਨਾਂ ਦੇ ਵਿੱਚੋਂ ਕੋਈ ਉਹ ਮੈਂਬਰ ਜਿਹੜੇ ਨੇ ਸ਼੍ਰੋਮਣੀ akali dal ਨੇ ਵੀ, ਬਾਦਲ ਨੇ ਆਪਣੀ ਮੈਂਬਰਸ਼ਿਪ ਦੇ ਵਿੱਚ ਵੀ ਪਾਤੇ ਨੇ, ਕਿਸੇ ਨੂੰ ਕਿਸੇ ਜ਼ਿਲ੍ਹੇ ਦਾ, ਕਿਸੇ ਨੂੰ ਕਿਸੇ ਸਟੇਟ ਦੇ ਵਿੱਚ, ਕਿਸੇ ਨੂੰ ਕਿਸੇ ਸਟੇਟ ਦੇ ਵਿੱਚ। ਤਾਂ ਉਹ ਜਥੇਦਾਰ ਸਾਹਿਬ ਦੇ ਮੂੰਹੋਂ ਇਹ ਲੈਣਾ ਚਾਹੁੰਦੇ ਨੇ ਭਾਵ ਕਿ ਉਹ ਕੀ ਕਰਨਾ ਚਾਹੁੰਦੇ ਨੇ, ਕਿਵੇਂ ਹੈ। ਤੇ ਅਗਲੇ ਦਿਨਾਂ ਦੇ ਵਿੱਚ 15 ਤਾਰੀਖ ਨੂੰ ਹੀ ਬਾਬਾ ਸਰਬਜੋਤ ਸਿੰਘ ਬੇਦੀ ਤੇ ਹੋਰ ਜਿਹੜੇ ਸੱਜਣ ਸੀ, ਉਹ ਵੀ ਹੋਰ ਇੱਕ ਮਿਲ ਕੇ ਵੱਡੇ ਫੋਰਮ ਦੇ ਤਲਾਸ਼ ਦੇ ਵਿੱਚ ਨੇ ਕਿਸ ਤਰੀਕੇ ਦੇ ਨਾਲ ਕਰਨਾ। 14 ਤਰੀਕ ਦੀਆਂ ਮਾਘੀ ਤੇ ਕਾਨਫਰੰਸਾਂ ਨੇ ਦੋ ਪੈਰਲਲ ਪਾਰਟੀਆਂ ਦੀਆਂ। ਇਸ ਲਈ ਓਵਰਆਲ ਪੰਥਕ ਏਜੰਡਾ ਕਿੱਧਰ ਜਾ ਰਿਹਾ ਹੈ, ਪੰਥਕ ਮਾਮਲਿਆਂ ਦੇ ਵਿੱਚ ਇਹ ਸਿਆਸਤ ਕਿਹੜਾ ਰੂਪ ਲਏਗੀ, ਚਰਚਾ ਉਹਦੇ ਤੇ ਵੀ ਕਰਾਂਗੇ। ਚਰਚਾ ਨਸ਼ਿਆਂ ਤੇ ਵੀ ਕਰਾਂਗੇ। ਕੱਲ੍ਹ ਅਜੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਇੱਕ ਮੀਟਿੰਗ ਕੀਤੀ ਚੀਫ ਮਿਨਿਸਟਰਾਂ ਨਾਲ। ਹਰਿਆਣੇ ਦੇ ਚੀਫ ਮਿਨਿਸਟਰ ਨੇ ਵੀ, ਪੰਜਾਬ ਦੇ ਚੀਫ ਮਿਨਿਸਟਰ ਨੇ ਵੀ ਵਰਚੁਅਲੀ ਸ਼ਾਮਲ ਹੋ ਕੇ ਨਸ਼ੇ ਦੇ ਮਾਮਲੇ ਦੇ ਵਿੱਚ 600 ਕਰੋੜ ਦੀ ਡਿਮਾਂਡ ਕੀਤੀ ਸੀ ਕਿ ਹੋਰ ਸਾਰਾ ਢਾਂਚਾ ਬਿਲਡ ਕਰਨ ਦੇ ਵਾਸਤੇ ਸਾਨੂੰ ਜ਼ਿਆਦਾ ਚਾਹੀਦਾ ਇਸ ਲੜਾਈ ਦੇ ਮਾਮਲੇ ਦੇ ਵਿੱਚ। ਪਰ ਇੱਕ ਪੈਰਲਲ ਹੋਰ ਵੀ ਤਰੀਕਾ ਚੱਲ ਰਿਹਾ। ਪੰਜਾਬ ਦੇ ਗਵਰਨਰ ਸਾਹਿਬ ਨੇ ਅੱਜ ਇੱਕ ਪੰਜਾਬ ਦੇ ਵੱਖ-ਵੱਖ ਖੇਤਰਾਂ ਨਾਲ ਸੰਬੰਧਿਤ ਮੋਹਤਬਰ ਬੰਦਿਆਂ ਦੀ ਮੀਟਿੰਗ ਕੀਤੀ ਹੈ। ਇਹ ਮੀਟਿੰਗ 'ਚ ਲਗਭਗ 3 ਦਰਜਨ ਤੋਂ ਜ਼ਿਆਦਾ ਬੰਦੇ ਸੀ। ਸ਼ਾਇਦ ਦੱਸਿਆ ਜਾ ਰਿਹਾ ਕਿ ਇਹਦੇ ਜਿਹੜੇ ਸੂਤਰਧਾਰ ਨੇ ਗਵਰਨਰ ਨਾਲ ਮੀਟਿੰਗ ਕਰਾਉਣ ਦੇ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜੇ ਰਾਜ ਸਭਾ ਮੈਂਬਰ ਦੇ ਤੌਰ ਤੇ ਪਹਿਲਾਂ ਨੋਮੀਨੇਟ ਹੋਏ ਸੀ ਤੇ ਫਿਰ ਬੀਜੇਪੀ ਜੁਆਇਨ ਕਰ ਲਈ ਸੀ ਉਹਨਾਂ ਨੇ। ਉਸ ਤੋਂ ਬਾਅਦ ਜਾ ਕੇ ਉਹ ਚੰਡੀਗੜ੍ਹ ਯੂਨੀਵਰਸਿਟੀ ਦੇ ਜਿਹੜੇ ਮਾਲਕ ਨੇ ਸਤਨਾਮ ਸਿੰਘ, ਉਹ ਦੱਸੇ ਜਾਂਦੇ ਨੇ। ਤੇ ਉਹਦੇ ਤੇ ਚਰਚਾ ਹੋਈ ਤੇ ਉਹਦੇ ਤੇ ਕੌਣ-ਕੌਣ ਨੇ, ਕੀ ਨੇ ਗੱਲ, ਇਹਦੇ ਤੇ ਵੀ ਕਰਾਂਗੇ ਕਿ ਕਿਸ ਲੈਵਲ ਦੇ ਮਾਮਲੇ ਨੂੰ ਸੋਚਿਆ ਜਾ ਰਿਹਾ ਇਸ ਮਾਮਲੇ ਦੇ ਵਿੱਚ। ਪਰ ਪਹਿਲਾਂ ਗੱਲ kisan andolan ਦੀ। 13 ਤਾਰੀਖ ਨੂੰ ਆਲ ਇੰਡੀਆ ਲੈਵਲ ਤੇ ਇੱਕ ਸੱਦਾ ਦਿੱਤਾ ਗਿਆ। ਉਹ ਪਾਲਿਸੀ ਜਿਹੜੀ ਕੇਂਦਰ ਸਰਕਾਰ ਨੇ ਡਰਾਫਟ ਪਾਲਿਸੀ ਭੇਜੀ ਹੈ, ਜਿਹੜੀ ਪਹਿਲਾਂ ਵੱਡੇ ਅੰਦੋਲਨ ਦੇ ਵਿੱਚ 2020 ਤੇ 21 ਵਾਲਾ ਅੰਦੋਲਨ, 378 ਦਿਨ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀ ਸਾਂਝੇ ਤੌਰ ਤੇ ਕਿਸਾਨ ਮਜ਼ਦੂਰ, ਉਦੋਂ ਜਿਹੜੇ ਬਿੱਲ ਵਾਪਸ ਕਰਾਏ ਸੀ, ਉਹਨਾਂ ਦੇ ਦੋ ਬਿੱਲ ਜਿਹੜੇ ਨੇ ਉਹ ਪੂਰੀ ਤਰ੍ਹਾਂ ਖੇਤੀ ਮੰਡੀਕਰਨ ਨਾਲ ਸੰਬੰਧਿਤ ਡਰਾਫਟ ਪਾਲਿਸੀ ਜਿਹੜੀ ਹੈ ਉਹਦੀ ਸ਼ਬਦਾਵਲੀ, ਉਹਦੀ ਰੂਹ ਉਹਨਾਂ ਚੋਂ ਉਤਾਰ ਦਿੱਤੀ ਗਈ ਹੈ। ਉਹਦੇ ਖਿਲਾਫ ਅਰਥੀ ਫੂਕੀ ਜਾਣੀ ਹੈ। ਔਰ ਐਸਕੇਐਮ ਨੇ ਇਹ ਫੈਸਲਾ ਕੀਤਾ ਕਿ ਆਲ ਇੰਡੀਆ ਦੇ ਵਿੱਚ ਜਿੱਥੇ ਕਿਤੇ ਤੁਰੰਤ 13 ਨੂੰ ਨਾ ਵੀ ਫੂਕੀ ਜਾ ਸਕੇ, ਕਿਉਂਕਿ ਬਹੁਤ ਨੇੜੇ ਉਹਨਾਂ ਨੇ ਫੈਸਲਾ ਕੀਤਾ, ਉਹ 16 17 ਤੱਕ ਵੀ ਫੂਕਦੇ ਰਹੋ, ਤਾਂ ਕਿਤੇ 13, 14, 15, 16 ਉਦੋਂ ਵੀ ਅਰਥੀਆਂ ਫੂਕੋ, ਤਾਂ ਕਿ ਆਲ ਇੰਡੀਆ ਦੇ ਵਿੱਚ ਇੱਕ ਓਵਰਆਲ ਮਾਹੌਲ ਬਣੇ ਇਸ ਸਾਰੇ ਮਾਮਲੇ 'ਚ, ਇਹਦੇ ਪ੍ਰਤੀ ਜਾਗਰੂਕਤਾ ਆਏ ਕਿ ਸਰਕਾਰ ਕਿਸ ਤਰੀਕੇ ਨਾਲ ਆਪਣੇ ਹੱਥ ਉਸੇ ਪਾਸੇ ਕਾਰਪੋਰੇਟ ਨੂੰ ਖੇਤੀ ਦੇਣ ਦੇ ਵੱਲ ਵਧਾ ਰਹੀ ਹੈ, ਜ਼ਮੀਨਾਂ ਤੇ ਕਿਵੇਂ ਆਂਚ ਆਉਣ ਵਾਲੀ ਹੈ, ਕਿਵੇਂ ਹੋਂਦ ਦਾ ਸਵਾਲ ਹੈ ਸਾਰੇ ਪਾਸੇ। ਤੇ ਇਸੇ 13 ਤਰੀਕ ਨੂੰ ਮੀਟਿੰਗ ਹੁਣ ਪਟਿਆਲੇ ਦੀ ਜਗ੍ਹਾ ਪਾਤੜਾਂ 'ਚ ਹੋਏਗੀ, ਕਿਉਂਕਿ ਪਹਿਲਾਂ ਐਸਕੇਐਮ ਦੀ ਜਿਹੜੀ 6 ਮੈਂਬਰੀ ਲੀਡਰਸ਼ਿਪ ਕਮੇਟੀ ਜਿਹੜੀ ਹੈ, ਉਹ ਜਦੋਂ ਗਈ ਸੀ ਇੱਕ ਚਿੱਠੀ ਦੇ ਕੇ ਆਈ ਸੀ ਨਾਲ। ਪਹਿਲਾਂ ਉਹ ਖਨੌਰੀ ਗਈ ਤੇ ਫਿਰ ਉਹ ਸੰਭੂ ਆਈ ਸੀ। ਉਸ ਚਿੱਠੀ ਦੇ ਵਿੱਚ ਕੀ ਸੀ? ਉਸ ਦੇ ਵਿੱਚ ਇਹ ਸੀ ਕਿ ਆਓ ਆਪਾਂ ਅੱਗੇ ਇਸ ਅੰਦੋਲਨ ਨੂੰ ਗੌਰਮੈਂਟ ਤੇ ਦਬਾਅ ਪਾਉਣ ਦੇ ਵਾਸਤੇ ਅਗਲੀ ਏਕਤਾ ਦਾ ਕੋਈ ਬੰਨ੍ਹ ਨੂੰ ਬੰਨ੍ਹੀਏ ਤੇ ਉਸ ਲੈਵਲ ਦੇ ਉੱਤੇ ਮਾਮਲਾ ਗੱਲ ਕਰੀਏ। ਔਰ ਇਸ ਦੇ ਵਿੱਚ ਪਰ ਖਨੌਰੀ ਦੇ ਵਿੱਚ ਬੈਠੇ ਸੱਜਣ ਜਿਹੜੇ ਨੇ ਮੋਰਚੇ ਦੀ ਅਗਵਾਈ ਕਰ ਰਹੇ ਨੇ, ਦੋਨੋਂ ਮੋਰਚੇ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹ ਮੋੜਵੀਂ ਚਿੱਠੀ ਲਿਖਦੇ ਨੇ, ਇੱਕ ਦਲੀਲ ਦਿੰਦੇ ਨੇ ਕਿ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ 45-46 ਦਿਨ ਹੋ ਗਏ ਨੇ, ਉਹਨਾਂ ਦੀ ਸਿਹਤ ਇਸ ਪੱਧਰ ਤੇ ਹੈ ਕਿ ਅਸੀਂ ਹੁਣ ਖਨੌਰੀ ਛੱਡ ਕੇ ਦੂਰ ਨਹੀਂ ਜਾ ਸਕਦੇ, ਇਸ ਲਈ ਆਓ ਆਪਾਂ ਮੀਟਿੰਗ ਖਨੌਰੀ ਕਰਦੇ ਹਾਂ ਜਿੱਥੇ ਤੁਸੀਂ ਮਿਲਣ ਆਏ ਸੀ। ਇਹ ਸਾਰੇ ਮਾਮਲੇ 'ਚ ਲੱਗ ਕੀ ਰਿਹਾ ਹੈ ਕਿ ਇਹ ਮੀਟਿੰਗ ਇੱਥੇ ਨਹੀਂ, 10 ਕਿਲੋਮੀਟਰ ਇੱਧਰ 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 ਇੱਧਰ, ਉਹਦੇ 'ਚ ਕੀ ਮੌਜੂਦ ਹੈ ਕਿ ਅਜੇ ਵੀ ਰੈਜ਼ਿਸਟੈਂਸ ਹੈ ਕੋਈ ਮਾੜੀ ਮੋਟੀ ਆਪਣੇ ਤਰੀਕੇ ਨਾਲ ਮੰਨਣ ਮਨਾਉਣ ਦੀ ਗੱਲ ਹੈ ਇਹ, ਜਾਂ ਵੱਡੇ ਕਾਜ ਦੇ ਵਾਸਤੇ ਇਕੱਠੇ ਹੋਣ ਦੀ ਗੱਲ ਹੈ? ਇਹ ਗੱਲਾਂ ਸ਼ਾਇਦ ਛੱਡਣੀਆਂ ਚਾਹੀਦੀਆਂ ਨੇ, ਪਰ ਇੱਕ ਐਸਕੇਐਮ ਦੀ ਪੋਜ਼ਿਟਿਵ ਗੱਲ ਮੰਨੀ ਜਾਊਗੀ, ਇੱਕ ਹਾਂ ਪੱਖੀ ਗੱਲ। ਉਹਨਾਂ ਨੇ ਪਟਿਆਲੇ ਦੀ ਬਜਾਏ ਖਨੌਰੀ ਕਹਿਤਾ ਤੇ ਖਨੌਰੀ ਮੀਟਿੰਗ ਦਾ ਪ੍ਰਬੰਧ ਵੀ ਆਪ ਕਰਨ ਦੀ ਜ਼ਿੰਮੇਵਾਰੀ ਲੈ ਲਈ ਹੈ ਤੇ ਖਨੌਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਦੁਆਰਾ ਜਿਹੜਾ ਹੈ ਬੱਸ ਸਟੈਂਡ ਦੇ ਨਾਲ, ਉੱਥੇ ਮੀਟਿੰਗ ਹੋਣ ਜਾ ਰਹੀ ਹੈ ਦੋਨੇ ਫੋਰਮਾਂ, ਤਿੰਨੇ ਫੋਰਮਾਂ ਦੀ। ਹੁਣ ਸਭ ਤੋਂ ਬੜਾ ਸਵਾਲ ਇਹ ਆ ਜਾਂਦਾ ਕਿ ਉਹ ਮੀਟਿੰਗ ਕਿੰਨੀ ਨੇੜੇ ਲਾ ਸਕੂਗੀ ਗੱਲ ਆਪਸ ਦੇ ਵਿੱਚ, ਇੱਕ ਸਾਂਝਾ ਪ੍ਰੋਗਰਾਮ ਕੋਈ ਦਿੱਤਾ ਜਾ ਸਕੂਗਾ ਜਾਂ ਕਿਸ ਲੈਵਲ ਤੇ? ਐਸਕੇਐਮ ਦੀ ਲੀਡਰਸ਼ਿਪ ਨਾਲ ਜਿਹੜੀ ਗੱਲ ਹੁੰਦੀ ਆ, ਉਹ ਇਹ ਕਹਿੰਦੇ ਨੇ ਕਿ ਅਸੀਂ ਇਹ ਸੰਕਟ ਚੋਂ ਕੱਢਣ ਦੇ ਲਈ ਡੱਲੇਵਾਲ ਸਾਹਿਬ ਦਾ ਮਰਨ ਵਰਤ ਤੇ ਇਹ ਮੋਰਚੇ ਜਿੱਤਣ, ਸਾਡੀ ਵੀ ਇੱਛਾ ਜਾਂ ਸਾਡੀ ਪਲਾਨਿੰਗ, ਸਾਡੀ ਯੋਜਨਾ ਹੁਣ ਇਸ ਪਾਸੇ ਵੱਲ ਹੈ, ਤਾਂ ਕਿ ਬਾਕੀ ਗੱਲਾਂ ਉਦੋਂ ਬਾਅਦ ਦੇਖੀਆਂ ਜਾਣਗੀਆਂ ਕਿ ਕੀ ਹੁੰਦਾ ਕੀ ਨਹੀਂ ਹੁੰਦਾ। ਪਰ ਇਹਦੇ ਤੇ ਇੱਕ ਗੱਲ ਜ਼ਰੂਰ ਹੈ ਕਿ ਗੌਰਮੈਂਟ ਨੂੰ ਝਟਕਾ ਦੇਣਾ ਚਾਹੀਦਾ। ਤੇ ਇਹਦੇ ਤੇ ਕੀ ਕੋਈ ਕੰਡੀਸ਼ਨਾਂ ਲੱਗਦੀਆਂ ਨੇ, ਨਹੀਂ ਲੱਗਦੀਆਂ, 13 ਤਰੀਕ ਦੀ ਕੱਲ੍ਹ ਦੀ ਮੀਟਿੰਗ ਦੱਸੂਗੀ ਕਿਹੜੇ ਨਿੱਜੀ ਸਵਾਰਥਾਂ ਤੋਂ ਉੱਪਰ ਰੱਖ ਕੇ ਜ਼ਿਆਦਾ ਵੱਡੇ ਦਾਇਰੇ 'ਚ ਵਿਚਰਨ ਦੀ ਗੱਲ ਕਰਦੇ ਨੇ, ਕਿਹੜੇ ਅਜੇ ਵੀ ਦੂਸਰੀ ਗੱਲ ਇੱਧਰ ਉੱਧਰ ਕਰਨਗੇ। ਤਾਂ ਪਰ ਇੱਕ ਗੱਲ ਹੋ ਗਈ ਹੈ ਜ਼ਰੂਰ, ਉਹ ਗੱਲ ਇਹ ਹੋ ਗਈ ਹੈ ਕਿ ਐਸਕੇਐਮ ਦੀ ਵੱਡੀ ਰੈਲੀ ਜਿਹੜੀ ਮੋਗੇ ਦੇ ਵਿੱਚ ਹੋਈ ਹੈ, ਉਹਨੇ ਸਰਕਾਰ ਦੇ ਅੰਦਰ ਹਿਲਜੁਲ ਪੈਦਾ ਕੀਤੀ ਹੈ। ਤੇ ਇਸ ਤੋਂ ਪਹਿਲਾਂ ਟੋਹਾਣੇ ਹੋਈ ਸੀ, ਤੇ ਇਹਨੇ ਹਿਲਜੁਲ ਇਹ ਪੈਦਾ ਕਰਤੀ ਕਿ ਇੱਕ ਤਾਂ ਉੱਥੇ ਦੇ ਮਤੇ ਤੇ ਲੋਕਾਂ ਦਾ ਹੋਇਆ ਇਕੱਠ, ਤੇ ਨਾਲ ਉਹ ਮਤਿਆਂ ਨੂੰ ਲੈ ਕੇ 6 ਮੈਂਬਰੀ ਕਮੇਟੀ ਜਿਹੜੀ ਹੈ ਉਹਦਾ ਖਨੌਰੀ ਜਾਣਾ, ਡੱਲੇਵਾਲ ਉਹਨਾਂ ਨੂੰ ਵੀ ਮਿਲਣਾ ਤੇ ਉਹਨਾਂ ਦੀ ਟੀਮ ਨੂੰ ਮਿਲਣਾ ਤੇ ਅੱਗੇ ਲਈ ਇਹ ਤੇ ਯੂਨਿਟੀ ਦੀ ਪ੍ਰਪੋਜ਼ਲ ਜਾਂ ਯੂਨਿਟੀ ਦੇ ਪੱਖ ਤੋਂ ਹੋਰ ਗੰਭੀਰਤਾ ਨਾਲ ਅੱਗੇ ਵਧਣ ਦਾ ਫੈਸਲਾ, ਇਹਨੇ ਹਿਲਜੁਲ ਪੈਦਾ ਕੀਤੀ ਹੈ। ਔਰ ਸੂਤਰ ਇਹ ਵੀ ਦੱਸਦੇ ਨੇ ਕਿ ਬਹੁਤ ਵੱਡੇ ਅਫਸਰ ਜਿਹੜੇ ਨੇ, ਉਹ ਪਹਿਲਾਂ ਜਿਹੜੇ ਕੇਵਲ ਖਨੌਰੀ ਨਾਲ ਤੇ ਇਹਨਾਂ ਮੋਰਚਿਆਂ ਨਾਲ ਕੁਝ ਨਾ ਕੁਝ ਤਾਲਮੇਲ ਰੱਖਦੇ ਸੀ, ਉਹ ਐਸਕੇਐਮ ਦੇ ਲੀਡਰਾਂ ਨੂੰ ਵੀ ਮਿਲਣ 'ਚ ਤਾਲਮੇਲ ਕਰਨ ਚਲੇ ਗਏ ਨੇ। ਮੂੰਹ ਦੀ ਭਾਫ ਲੈਣ ਸ਼ਾਇਦ ਇਹ ਲਗਾਤਾਰ ਮਿਲਣੀਆਂ ਕਰ ਰਹੇ ਨੇ ਕਿ ਅੱਗੇ ਕੀ ਕਰਨਗੇ, ਕੀ ਨਹੀਂ ਕਰਨਗੇ, ਕਿਸ ਲੈਵਲ ਦੀ ਗੱਲ ਹੋ ਰਹੀ ਹੈ, ਕਿਸ ਲੈਵਲ ਦੀ ਨਹੀਂ ਹੋ ਰਹੀ। ਇੰਨੀ ਕੁ ਹਿਲਜੁਲ ਹੈ। ਔਰ ਇਹ ਗੱਲ ਦੀਆਂ ਸੰਭਾਵਨਾਵਾਂ ਵੱਧ ਚੁੱਕੀਆਂ ਨੇ ਕਿ ਜੇਕਰ ਸਾਂਝੇ ਤੌਰ ਤੇ ਓਵਰਆਲ ਆਲ ਇੰਡੀਆ ਲੈਵਲ ਤੇ ਇਹ ਐਸਕੇਐਮ, ਜਿਹਦੀ ਤਾਕਤ ਬਿਨਾਂ ਸ਼ੱਕ 40 ਜਥੇਬੰਦੀਆਂ ਦੀ ਕੋਆਰਡੀਨੇਸ਼ਨ ਕਮੇਟੀ ਹੈ ਜਿਹੜੀ ਨੈਸ਼ਨਲ ਲੈਵਲ ਦੀ, ਉਹਦੀ ਜ਼ਿਆਦਾ ਹੈ ਦੋ ਫੋਰਮਾਂ ਦੇ ਨਾਲੋਂ, ਇਹ 'ਚ ਮੰਨਣ 'ਚ ਜਾਂ ਬਾਕੀ ਕੋਈ ਗੱਲ ਨਹੀਂ ਉਸ ਪੱਧਰ ਦੀ। ਔਰ ਜੇ ਦੋਨੇ ਤਾਕਤਾਂ ਮਿਲਦੀਆਂ ਨੇ ਦੋ ਫੋਰਮਾਂ ਦੀਆਂ ਤੇ ਐਸਕੇਐਮ ਦੀ, ਤਾਂ ਸੰਭਵ ਹੈ ਕਿ ਗਵਰਨਮੈਂਟ ਆਫ ਇੰਡੀਆ ਨੂੰ ਗੱਲਬਾਤ ਲਈ ਕੋਈ ਕਾਲ ਦੇਣੀ ਪਵੇ, ਸੱਦਾ ਦੇਣਾ ਪਵੇ। ਜੇ ਉਹ ਸੱਦਾ ਦਿੰਦੀ ਹੈ ਤਾਂ ਡੱਲੇਵਾਲ ਉਹਨਾਂ ਨੂੰ ਵੀ ਮੈਡੀਕਲ ਸੁਵਿਧਾ ਲੈਣ ਦੀ ਉਹ ਜਿਹੜੀ ਸ਼ਰਤ ਹੈ ਉਹ ਪੂਰੀ ਹੋ ਕੇ ਉਹਨਾਂ ਦੀ ਜਾਨ ਬਚਣ ਵੱਲ ਵੀ ਕਦਮ ਉਠਾਇਆ ਜਾ ਸਕੇ। ਇਹ ਬੇਹੱਦ ਮਤਲਬ ਥੋੜਾ ਜਿਹਾ ਉਤਸ਼ਾਹ ਪੈਦਾ ਕਰਨ ਵਾਲੀਆਂ ਗੱਲਾਂ ਨੇ ਕਿ ਜਦੋਂ ਮੂਵਮੈਂਟ ਇਕੱਠੀ ਹੁੰਦੀ ਹੈ ਤਾਂ ਮੂਵਮੈਂਟ ਦਾ ਮਤਲਬ ਹੁੰਦਾ ਕਿ ਹੋਰ ਬਹੁਤ ਸਾਰੇ ਲੋਕ ਜਿਹੜੇ ਕਿਸੇ ਨਾ ਕਿਸੇ ਵਿਰੋਧ ਦੇ ਵਿੱਚ ਆਉਂਦੇ ਨੇ, ਉਹ ਵੀ ਉਤਸ਼ਾਹਤ ਹੋ ਕੇ ਮੂਵਮੈਂਟ ਦੇ ਨਾਲ ਜੁੜ ਜਾਂਦੇ ਨੇ। ਜਦੋਂ ਸਮੁੱਚਤਾ ਚ ਮੂਵਮੈਂਟ ਆਉਂਦੀ ਹੈ, ਜਦੋਂ ਸਾਂਝੀ ਸਰਬ ਸਾਂਝੀਵਾਲਤਾ ਦੀ ਗੱਲ ਆਉਂਦੀ ਹੈ, ਤੇ ਉਹ ਸਾਰੇ ਮਾਮਲੇ ਦੇ ਵਿੱਚ ਇਸ ਤਰ੍ਹਾਂ ਚੱਲਦੀ ਹੈ। ਔਰ ਇਸੇ ਕਰਕੇ ਕੱਲ ਵਾਲੀ ਮੀਟਿੰਗ ਬੜੀ ਹੀ ਕਰੂਸ਼ਲ ਰਹਿਣ ਵਾਲੀ ਹੈ। ਤੇ ਇਹਦੇ ਤੋਂ ਬਿਨਾਂ ਐਸਕੇਐਮ ਨੇ ਇਹ ਵੀ ਐਲਾਨ ਕਰਤਾ, ਇਹ ਡਿਸਾਈਡ ਕਰ ਲਿਆ ਕਿ 26 ਜਨਵਰੀ ਨੂੰ ਜਿਹੜਾ ਸੱਦਾ ਇਹਨਾਂ ਮੋਰਚਿਆਂ ਨੇ ਦਿੱਤਾ ਕਿ ਟਰੈਕਟਰ ਮਾਰਚ ਕੀਤਾ ਜਾਏਗਾ, ਤੇ ਉਹਨਾਂ ਨੇ ਕਿਹਾ ਕਿ ਆਲ ਇੰਡੀਆ ਲੈਵਲ ਤੇ ਬੜੇ ਵੱਡੇ ਪੱਧਰ ਦੇ ਉੱਤੇ 26 ਮਾਰਚ ਨੂੰ ਟਰੈਕਟਰ ਮਾਰਚ ਕੀਤਾ ਜਾਏਗਾ। ਇਹਦਾ ਮਤਲਬ ਇਕੱਲੇ ਹੁਣ ਇਹ ਦੋ ਮੋਰਚੇ ਨਹੀਂ, ਐਸਕੇਐਮ ਵੀ ਉਹਨਾਂ ਨਾਲ ਤਾਲਮੇਲ ਦੇ ਤੌਰ ਦੇ ਉੱਤੇ ਆਪਣੇ ਬੈਨਰ ਹੇਠ ਇਹ ਵੱਡੇ ਟਰੈਕਟਰ ਮਾਰਚ ਕਰੇਗਾ। ਤਾਂ ਇਹਨੂੰ ਜਿਹੜਾ ਉਹਨਾਂ ਦੀ ਪ੍ਰਪੋਜ਼ਲ ਸੀ ਤਾਲਮੇਲ ਮੇ ਐਕਸ਼ਨ, ਭਾਵੇਂ ਮੋਰਚਾ ਇਕੱਠੇ ਤੌਰ ਤੇ ਜੁਆਇਨ ਨਾ ਵੀ ਕਰਨ, ਐਕਸ਼ਨ ਇੱਕੋ ਜਿਹੇ ਹੋਣ ਲੱਗ ਜਾਣ, ਉਹਦੇ ਨਾਲ ਹੌਲੀ ਹੌਲੀ ਕਦਮ ਦਰ ਕਦਮ ਜਦੋਂ ਭਰੋਸਾ ਬਣੇਗਾ ਇੱਕ ਦੂਜੇ ਦੇ ਵਿੱਚ, ਤਾਂ ਉਦੋਂ ਬਾਅਦ ਸਾਂਝੇ ਵੀ ਹੋ ਸਕਦੇ ਨੇ, ਸਾਂਝਾ ਮੋਰਚਾ ਉਸ ਲੈਵਲ ਦੇ ਉੱਤੇ। ਉਧਰ ਨੂੰ ਇਹ ਕਈ ਕਦਮ ਐਸਕੇਐਮ ਨੇ ਪੱਟੇ ਨੇ। ਦੂਜੇ ਮੋਰਚਿਆਂ ਤੋਂ ਵੀ ਉਮੀਦ ਹੈ ਕਿ ਉਹ ਵੀ ਆਪਣੇ ਕਦਮ ਉਧਰ ਨੂੰ ਲੈ ਕੇ ਜਾਣਗੇ।
ਜਦੋਂ ਸਾਂਝੇ ਕਦਮ ਮਿਲ ਗਏ ਤਾਂ ਸਰਕਾਰ ਸ਼ਾਇਦ ਮਜਬੂਰ ਹੋਏ ਕੁਛ ਨਾ ਕੁਛ ਕਰਨ ਲਈ, ਨੈਗੋਸ਼ੀਏਸ਼ਨ ਕਰਨ ਲਈ, ਗੱਲਬਾਤ ਕਰਨ ਲਈ, ਸੱਦਾ ਦੇਣ ਦੇ ਵਾਸਤੇ। ਔਰ ਇਹ ਇੱਕ ਸ਼ੁਭ ਸ਼ਗਨ ਦੇ ਤੌਰ ਤੇ, ਇੱਕ ਚੰਗੀ ਖਬਰ ਦੇ ਤੌਰ ਤੇ ਗਿਣੀ ਜਾਣੀ ਚਾਹੀਦੀ ਹੈ। ਔਰ ਇਸੇ ਕਰਕੇ ਜਿਹੜਾ ਉਹ ਡਰ ਤੇ ਸਹਿਮ ਹੈ ਡੱਲੇਵਾਲ ਸਾਹਿਬ ਦੀ ਮਤਲਬ ਸਰੀਰ ਨੂੰ ਲੈ ਕੇ, ਲੰਮੇ ਮਰਨ ਵਰਤਨ ਦੇ ਵੱਧ ਰਹੇ ਦਿਨਾਂ ਨੂੰ ਲੈ ਕੇ, ਤੇ ਉਹਨਾਂ ਤੇ ਵੀ, ਉਹਨਾਂ ਦਿਨਾਂ ਤੇ ਵੀ ਘੱਟ ਤੋਂ ਘੱਟ ਦਿਨਾਂ ਦੇ ਅੰਦਰ ਇੱਕ ਪ੍ਰੈਸ਼ਰ ਪਾ ਕੇ ਸ਼ਾਇਦ ਗਵਰਨਮੈਂਟ ਤੋਂ ਤਰਫੋਂ ਕੋਈ ਨਾ ਕੋਈ ਮੀਟਿੰਗ ਦਾ ਸੱਦਾ ਆਏ। ਤਾਂ ਦੂਜੀ ਗੱਲ ਪੰਥਕ ਸਫੀਅਰ ਦੇ ਵਿੱਚ ਹੈ, ਉਹ ਇਹ ਹੈ ਕਿ ਲਗਾਤਾਰਤਾ ਦੇ ਵਿੱਚ ਜਿਹੜੀ ਗੱਲ ਇਹ ਚੱਲ ਰਹੀ ਸੀ ਕਿ ਹੁਣ ਸਾਰੇ ਕਿਤੇ ਇਹ ਭਰਤੀ ਹੋ ਜਾਣੀ ਹੈ, ਇਹ ਭਰਤੀ ਲਈ 20 ਤਰੀਕ ਤੋਂ ਸ਼ੁਰੂ ਹੋਣੀ ਹੈ। 20 ਤੋਂ ਸ਼ੁਰੂ ਤਾਂ ਹੀ ਹੋਣੀ ਹੈ ਜੇ ਸਾਰੀਆਂ ਕਾਪੀਆਂ ਕੂਪੀਆਂ ਛਪਵਾ ਕੇ ਸਾਰਿਆਂ ਤੱਕ ਵੰਡੀਆਂ ਜਾਣਗੀਆਂ, ਇੱਥੋਂ ਲੈ ਕੇ ਜਾਣਗੇ। ਔਰ ਉਦੋਂ ਬਾਅਦ ਪਰ ਅਜੇ ਜਿਹੜੀਆਂ ਅਨਾਉਂਸਮੈਂਟਸ ਹੋਈਆਂ ਨੇ, ਐਲਾਨ ਹੋਏ ਨੇ, ਜਿਨ੍ਹਾਂ ਜਿਨ੍ਹਾਂ ਦੀ ਜ਼ਿੰਮੇਵਾਰੀ ਜਿੱਥੇ ਜਿੱਥੇ ਲਾਈ ਗਈ ਹੈ, ਉਹਦੇ ਨੂੰ ਲੈ ਕੇ ਵੀ ਅੰਦਰ ਅਜੇ ਇੱਕ ਲੈਵਲ ਦੀ ਉਸਲ ਬੱਟੇ ਲੈ ਰਹੇ ਨੇ ਬਹੁਤ ਸਾਰੇ ਸੱਜਣ। ਕਾਫੀ ਜ਼ਿਆਦਾ ਇੱਕ ਸੈਕਸ਼ਨ ਦੇ ਦਿਮਾਗ ਦੇ ਵਿੱਚ ਅਜੇ ਤੱਕ ਇਹ ਗੱਲ ਬਾਰ-ਬਾਰ ਆ ਰਹੀ ਹੈ ਕਿ ਕੀ ਇਹ ਠੀਕ ਰਹੂਗਾ, ਕਿ ਅਕਾਲ ਤਖਤ ਸਾਹਿਬ ਦਾ 2 ਦਸੰਬਰ ਦੇ ਹੁਕਮ ਇਹੀ ਨੇ ਜਿਹੜੇ ਤਰੀਕੇ ਨਾਲ ਕੀਤਾ ਜਾ ਰਿਹਾ, ਕੀ ਇਹ ਵਾਕਈ ਜੈਨੂਅਨ ਪੱਧਰ ਤੇ, ਵਾਜਬ ਪੱਧਰ ਤੇ ਸਹਿਮਤੀ ਹੈ ਅਕਾਲ ਤਖਤ ਦੇ ਜਥੇਦਾਰ ਦੀ ਇਸ ਮਾਮਲੇ ਦੇ ਨਾਲ ਕਿ ਹਾਂਜੀ ਤੁਸੀਂ ਚਿੱਠੀ ਕਰੋ? ਕਿਉਂਕਿ ਕੱਲ੍ਹ ਉਹਨਾਂ ਨੇ ਬੋਲਤਾ ਸੀਗਾ ਕਿ ਜੀ ਜੋ ਨਵੀਂ ਭਰਤੀ ਹੋ ਰਹੀ ਹੈ, ਨਵੀਂ ਭਰਤੀ ਹੋ ਕੇ ਜਿਹੜੇ ਨਵੇਂ ਅਹੁਦੇਦਾਰ ਚੁਣੇ ਜਾਣੇ ਨੇ, ਇਹ ਠੀਕ ਗੱਲ ਹੈ। ਪਰ ਨਾਲ ਦੀ ਨਾਲ ਜਦੋਂ ਉਹ ਇਹ ਬੋਲਦੇ ਨੇ ਕਿ 7 ਮੈਂਬਰੀ ਕਮੇਟੀ ਵੀ ਕਾਇਮ ਹੈ, ਇਹਦੀਆਂ ਉਲਝਣਾਂ ਨੇ, ਇਹਦੀ ਵਿਆਖਿਆ ਆਪੋ ਆਪਣੇ ਤਰੀਕੇ ਨਾਲ ਹੋ ਰਹੀ ਹੈ। ਅਖਬਾਰਾਂ ਵੀ ਇਹ ਲਿਖ ਰਹੀਆਂ ਨੇ, ਕੋਈ ਕਹਿੰਦੇ ਨੇ ਜਥੇਦਾਰ ਸਖਤ ਹੋ ਗਏ, ਕੋਈ ਕਹਿੰਦਾ ਜਥੇਦਾਰ ਨਰਮ ਹੋ ਗਏ। ਇਹ ਇੱਕ ਬਾਈਨਰੀ ਫੇਰ ਚੱਲ ਪਈ। ਕੋਈ ਕਹਿੰਦਾ ਜੇ ਮਾਮਲਾ ਤਾਂ ਹੁਣ ਜਿਹੜਾ ਔਰਾ ਬਣਿਆ ਸੀ ਉਹ ਵੀ ਖਤਮ ਹੋ ਰਿਹਾ ਤੇ ਦੂਜਾ ਵੀ ਹੋ ਰਿਹਾ। ਬਿਲਕੁਲ ਇਹ ਕਨਫਿਊਜ਼ਨ ਹੈ ਦਿਮਾਗਾਂ ਦੇ ਵਿੱਚ। ਇੱਕ ਮੀਟਿੰਗ ਅੱਜ ਦੀ ਮਿਲਣਾ ਸੀਗਾ ਕਈ ਉਹ 7 ਮੈਂਬਰੀ ਕਮੇਟੀ ਚੋਂ ਕੁਝ ਮੈਂਬਰਾਂ ਨੇ, ਤੇ ਜਦੋਂ ਗੱਲ ਹੁੰਦੀ ਹੈ ਕਹਿੰਦੇ ਨੇ ਉਹਨਾਂ ਚੋਂ ਕੁਝ ਸੱਜਣ ਜਿਹੜੇ ਕਿ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੀ ਮੈਰਿਜ ਦੇ ਨਾਲ ਜੋੜ ਕੇ ਭੋਗ ਸਮਾਗਮ ਸੀ ਉਹਦੇ ਚ ਗਏ, ਜਿਹੜੇ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਪਾਰਟੀ ਦੇ ਆਪਣੇ ਨੇ, ਉਹਦੇ ਚ ਸੁਧਾਰ ਲਹਿਰ ਚੋਂ ਉਹ ਸਮਾਜਿਕ ਫੰਕਸ਼ਨ ਚ ਵੀ ਸ਼ਾਇਦ ਗਿਆ, ਕੋਈ ਨਜ਼ਰ ਨਹੀਂ ਆਇਆ। ਜਿੰਨੇ ਕੁ ਤੋਂ ਪੁੱਛਿਆ ਉਹ ਕਹਿੰਦੇ ਉਹਨਾਂ ਨੂੰ ਸੱਦਾ ਨਹੀਂ ਸੀ, ਇਹ ਸ਼ਾਇਦ ਪੋਲੀਟੀਕਲੀ ਉਹਨਾਂ ਦੀ ਪਾਰਟੀ ਨੂੰ ਸੱਦਾ ਹੋਏਗਾ ਇਸ ਸਮਾਗਮ ਦੇ ਵਿੱਚ। ਬਾਕੀ ਹੋਰ ਕਈ ਸਮਾਗਮ ਹੋਣੇ ਨੇ, ਉਹਨਾਂ ਤੇ ਦੇਖਿਆ ਜਾਊ ਕੋਈ ਜਾਂਦਾ ਕੌਣ, ਕਿਹਨੂੰ ਸੱਦਾ ਹੁੰਦਾ, ਕਿਹਨੂੰ ਨਹੀਂ ਸੱਦਾ ਹੁੰਦਾ। ਪਰ ਅਗਲੇ ਦਿਨ, ਕੱਲ੍ਹ ਹੋ ਜੇ ਜਾਂ ਪਰਸੋਂ, ਜਥੇਦਾਰ ਸਾਹਿਬ ਤੋਂ ਟਾਈਮ ਲੈ ਕੇ ਕਮੇਟੀ ਦੇ ਕੁਝ ਮੈਂਬਰ ਜਾ ਕੇ ਉਹਨਾਂ ਤੋਂ ਇਹ ਤਸੱਲੀ ਕਰਨਾ ਚਾਹੁੰਦੇ ਨੇ ਕਿ ਕੀ ਜਿਹੜੇ ਢੰਗ ਦੇ ਨਾਲ akali dal ਨੇ ਉਹਨਾਂ ਨੂੰ ਇਹਦੇ ਵਿੱਚ ਪਾਇਆ ਕਮੇਟੀ 'ਚ, ਉਹਨਾਂ ਦੀਆਂ ਜ਼ਿੰਮੇਵਾਰੀਆਂ ਲਾਈਆਂ ਨੇ ਕਿ ਤੁਸੀਂ ਇੱਥੇ ਇੱਥੇ ਕਟਾਓਗੇ ਮੈਂਬਰਸ਼ਿਪ, ਇਹ ਗੱਲ ਵਾਜਿਬ ਹੈ, ਉੱਥੇ ਕੰਮ ਕੀਤਾ ਜਾਏ, ਜਾਂ ਕੀ ਤੁਸੀਂ ਕਹਿ ਰਹੇ ਹੋ 7 ਮੈਂਬਰੀ ਕਮੇਟੀ ਵੀ ਕਾਇਮ ਹੈ ਤੇ ਉਹ 7 ਮੈਂਬਰੀ ਕਮੇਟੀ ਦੇ ਸਰਗਰਮ ਹੋਣ ਦੀ ਇੰਤਜ਼ਾਰ ਕੀਤਾ ਜਾਏ, ਜਾਂ ਉਹਦੀ ਕਮੇਟੀ ਫਿਰ ਕਿਹੋ ਜਿਹੀ ਹੋਏਗੀ, ਉਹ ਕਮੇਟੀ ਬਾਰੇ ਜਥੇਦਾਰ ਸਾਹਿਬ ਕਿਵੇਂ ਫੈਸਲਾ ਕਰਨਗੇ ਔਰ ਉਹ ਫੈਸਲਾ ਕਰਕੇ ਕੀ akali dal ਨੂੰ ਕਹਿਣਗੇ ਵੀ ਇਹਦੀ ਦੇਖ ਰੇਖ ਜਾਰੀ ਰਹੂਗੀ ਤੇ ਉਸ ਦੇਖ ਰੇਖ ਲਈ ਦਫ਼ਤਰ ਤੇ ਬਾਕੀ ਜੋ ਵੀ ਚੀਜ਼ਾਂ ਹੋਣਗੀਆਂ ਉਹਦੇ ਕੰਮ ਕਰਨ ਦੇ ਵਾਸਤੇ, ਤਾਂ ਕਿ ਜੇ ਉਹ 7 ਮੈਂਬਰੀ ਕਮੇਟੀ ਕੰਮ ਕਰਦੀ ਹੈ ਤਾਂ akali dal ਬਾਦਲ ਤੋਂ ਵੱਖਰੇ ਗਰੁੱਪ ਵੀ ਜਿਹੜੇ ਮੈਂਬਰਸ਼ਿਪ ਕੱਟਣਾ ਚਾਹੁੰਦੇ ਨੇ, ਅਸਲੋਂ ਹੀ ਨਵਾਂ akali dal ਦਾ ਨਿਰਮਾਣ ਜਿਹੜਾ ਇੱਕ ਕਰਨ ਦੀ ਗੱਲ ਹੈ, ਉਧਰ ਨੂੰ ਚੱਲ ਪਏ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਰ ਇਹ ਅਜੇ ਮੇਰਾ ਖਿਆਲ ਹੈ ਸ਼੍ਰੋਮਣੀ akali dal ਬਾਦਲ ਨੇ ਤਾਂ ਕਲੀਅਰ ਕਰ ਲਿਆ ਕਿ ਜਿਹੜਾ ਆਉਣਾ ਚਾਹੁੰਦਾ ਆ ਜੇ, ਜਿਹਨੇ ਜਾਣਾ ਜਾਵੇ, ਜਿਹੜਾ ਓਨੈਸਟਲੀ ਪਾਰਟੀ ਦੇ ਡਿਸਪਲਨ ਨੂੰ ਮੰਨ ਕੇ ਆਉਣਾ ਚਾਹੁੰਦਾ ਉਹ ਰਹਿ ਜੇ, ਜਿਹਨੇ ਉਹ ਡਿਸਪਲਨ ਨਹੀਂ ਮੰਨਣਾ ਤਾਂ ਉਹਦੀ ਮਰਜ਼ੀ। ਤਾਂ ਇਹਦਾ ਮਤਲਬ ਉਹ 7 ਮੈਂਬਰੀ ਕਮੇਟੀ ਚੋਂ ਕਿੰਨੇ ਸੱਜਣ ਉਹੀ ਡਿਸਪਲਨ ਮੰਨ ਕੇ ਪਾਰਟੀ ਪ੍ਰਤੀ ਵਫਾਦਾਰੀ ਕਰਕੇ ਰਹਿਣਗੇ ਜਾਂ ਅਕਾਲ ਤਖਤ ਦੇ ਹੁਕਮਨਾਮਿਆਂ ਦੀ ਵਿਆਖਿਆ ਜਿਹੜੀ ਦੂਜੀ ਤਰ੍ਹਾਂ ਹੋ ਰਹੀ ਹੈ ਉਹਨੂੰ ਮੰਨ ਕੇ ਉਹ ਕਿਨਾਰਾ ਕਰ ਜਾਣਗੇ ਇਹਨਾਂ ਕਮੇਟੀ ਤੋਂ, ਜਾਂ akali dal ਦੀ ਜਿਹੜੀ ਚੋਣ ਭਰਤੀ ਪ੍ਰਕਿਰਿਆ ਇਹਦੇ ਚੋਂ ਸਾਈਡ ਲਾਈਨ ਹੋ ਜਾਣਗੇ। ਇਹ ਅਜੇ ਵੀ ਮਾਮਲਾ ਉੱਥੇ ਦਾ ਉੱਥੇ ਖੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹਦੇ ਤੋਂ ਵੀ ਇਲਾਵਾ ਇੱਕ ਹੋਰ ਗੱਲ ਹੈ ਕਿ ਪਰਸੋਂ ਮਤਲਬ 14 ਤਰੀਕ ਨੂੰ ਮਾਘੀ ਤੇ ਦੋ ਕਾਨਫਰੰਸਾਂ ਪੈਰਲਲ ਹੋ ਰਹੀਆਂ ਨੇ। ਇੱਕ ਪੈਰਲਲ ਕਾਨਫਰੰਸ ਇਸ ਰੂਪ ਦੇ ਵਿੱਚ, ਜਿਵੇਂ ਗੱਲ ਇਹ ਕੀਤੀ ਜਾ ਰਹੀ ਸੀ ਕਿ ਸ਼੍ਰੋਮਣੀ akali dal ਬਾਦਲ ਜਿਹੜਾ ਉਹ ਆਪਣੇ ਆਪ ਨੂੰ ਰੀਲਾਂਚ ਕਰ ਰਿਹਾ ਇੱਕ ਤਰੀਕੇ ਦਾ ਪੋਲੀਟੀਕਲ ਸਫੀਅਰ ਦੇ ਵਿੱਚ। ਉਹ ਕਹਿ ਰਹੇ ਨੇ ਉਹਨਾਂ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਚਾਹੇ ਅਜੇ ਉਹ ਪ੍ਰਧਾਨ ਨਹੀਂ ਹੈ ਟੈਕਨੀਕਲੀ, ਤਾਂ ਮਾਘੀ ਦਾ ਮੇਲਾ ਪੂਰੀ ਤਰ੍ਹਾਂ ਉਹਨਾਂ ਦੇ ਇਰਦ ਗਿਰਦ ਹੀ ਰਹੂਗਾ, ਉਹੀ ਮੇਨ ਸਪੀਕਰ ਹੋਣਗੇ, ਪ੍ਰਧਾਨ ਭਾਵੇਂ ਕੋਈ ਵੀ ਰਹੇ, ਔਰ ਦਿਖੂਗਾ ਕਿ ਸਾਰਾ ਗਰੁੱਪ ਸੁਖਬੀਰ ਸਿੰਘ ਬਾਦਲ ਦਾ, ਟੈਕਨੀਕਲੀ ਭਾਵੇਂ ਉਹ ਸੰਵਿਧਾਨ ਨਹੀਂ ਰਹੇ, ਵਰਕਿੰਗ ਕਮੇਟੀ ਨੇ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਿਆ, ਔਰ ਉੱਥੋਂ ਜਿਹੜਾ ਸੱਦਾ ਦੇਣਾ ਹੈ, ਕੀ ਦੇਣਾ, ਕਿਵੇਂ ਦੇਣਾ, ਇਹਦੀ ਸ਼ਾਇਦ ਫਾਈਨਲ ਅਨਾਉਂਸਮੈਂਟ ਵੀ ਸੁਖਬੀਰ ਬਾਦਲ ਹੀ ਕਰਨਗੇ, ਕਿਉਂਕਿ ਲੀਡਰ ਤਾਂ ਲੀਡਰ ਹੀ ਹੁੰਦਾ, ਪ੍ਰਧਾਨ ਹੈ ਜਾਂ ਨਹੀਂ ਹੈ, ਜਦੋਂ ਸਾਰੇ ਗਰੁੱਪ ਉਹਨਾਂ ਦੇ ਨਾਲ ਚੱਲਣ ਲਈ ਤਿਆਰ ਹੈ ਤੇ ਇੱਕ ਮਜਬੂਰੀ ਬਸ ਅਸਤੀਫਾ ਇੱਕ ਅਲੱਗ ਗੱਲ ਹੈ। ਇਹ ਮਾਘੀ ਦੇ ਮੇਲੇ ਤੇ ਨਾਲ ਦੀ ਨਾਲ ਮਾਘੀ ਦਾ ਮੇਲਾ ਇਹ ਡਿਸਾਈਡ ਵੀ ਕਰੇਗਾ ਕਿ ਉੱਥੇ ਨਾ ਕੇਵਲ ਅਕਾਲੀ ਦਲ ਨੂੰ ਪੰਜਾਬ 'ਚ ਨਿਕਲ ਕੇ ਬਾਕੀ ਪਾਰਟੀਆਂ ਦਾ ਮੁਕਾਬਲੇ ਮੈਂਬਰਸ਼ਿਪ ਕੱਟ ਕੇ ਜਥੇਬੰਦਕ ਤੌਰ ਤੇ ਮਜ਼ਬੂਤ ਕਰਨ ਦਾ ਤਰੀਕਾ ਹੋਊਗਾ, ਪਰ ਕੀ ਸ਼੍ਰੋਮਣੀ ਅਕਾਲੀ ਦਲ ਬਾਦਲ ਆਪਣਾ ਪੋਲੀਟੀਕਲ ਗੋਲ ਸਪਸ਼ਟ ਕਰੂਗਾ ਉਸੇ ਮਾਘੀ ਦੇ ਮੇਲੇ ਤੇ? ਜਿਵੇਂ ਪਿਛਲੇ ਸਮੇਂ ਦੀ ਮੋਗਾ ਰੈਲੀ ਬਹੁਤ ਸਪਸ਼ਟ ਮੰਨੀ ਜਾਂਦੀ ਹੈ ਕਿ ਮੋਗਾ ਰੈਲੀ ਜਿਹੜੀ 1995-96 ਦੀ ਸੀ, ਉਹਨੇ ਅਕਾਲੀ ਦਲ ਨੂੰ ਪੰਥਕ, ਨਰੋਲ ਪੰਥਕ ਸਾਈਡ ਤੋਂ ਪੰਜਾਬੀ ਪਾਰਟੀ ਦੇ ਰੂਪ ਦੇ ਵਿੱਚ ਤਬਦੀਲ ਹੁੰਦਾ ਦੇਖਿਆ ਔਰ ਜਿਹੜੀ ਅੱਜ ਤੱਕ ਲਗਾਤਾਰ ਚੱਲਦੀ ਆਈ ਹੈ। ਸ਼ਾਇਦ ਇਸੇ ਕਰਕੇ ਉਸ ਤੋਂ ਬਾਅਦ ਲਗਾਤਾਰਤਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਫੈਡਰਲ ਸਟਰਕਚਰ ਦੇ ਮੁੱਦੇ ਤੇ ਜਿੰਨੇ ਵੀ ਬਿੱਲ ਆਏ ਇਹੋ ਜਿਹੇ ਤਾਕਤਾਂ ਦੇ ਕੇਂਦਰੀਕਰਨ ਵਾਲੇ ਪਾਰਲੀਮੈਂਟ 'ਚ, ਉਹਨਾਂ ਦੇ ਅਗੇਂਸਟ, ਉਹਨਾਂ ਦੇ ਖਿਲਾਫ ਉਸ ਪੱਧਰ ਤੇ VOTING ਨਹੀਂ ਕੀਤੀ, ਉਸ ਪੱਧਰ ਦੇ ਉੱਤੇ ਉਹਨਾਂ ਦੀ ਖਿਲਾਫਤ ਨਹੀਂ ਕੀਤੀ। ਹੁਣ ਉਹ ਅਨੰਦਪੁਰ ਸਾਹਿਬ ਦੇ ਮਤੇ ਤੇ ਖੜੇ ਨੇ, ਉਹ ਰਾਜਾਂ ਦੇ ਤੋਂ ਵੱਧ ਅਧਿਕਾਰਾਂ ਤੇ ਖੜੇ ਨੇ, ਜਾਂ ਉਹ ਜੈਸੇ ਥੇ ਵਾਲੀ ਸਥਿਤੀ ਜੋ ਚੱਲ ਰਹੀ ਹੈ ਇਹਦੇ ਮੁਤਾਬਕ ਹੀ ਅੱਗੇ ਵਧਣ ਦੀ ਗੱਲ ਕਰਦੇ ਨੇ, ਜਿਵੇਂ ਜਿਹਨੂੰ ਡਿਵੈਲਪਮੈਂਟ ਦਾ ਏਜੰਡਾ ਕਿਹਾ ਜਾਂਦਾ ਕਿ ਸੜਕਾਂ ਬਣਾਓ, ਪੁਲ ਬਣਾਓ ਤੇ ਬਾਕੀ ਦੇ ਪਾਣੀ, ਦੋ ਚਾਰ ਹੋਰ ਮੁੱਦੇ ਲੈ ਕੇ ਪੋਲੀਟੀਕਲ ਸਟਰਕਚਰ ਕਿਹਾ ਜਾਂ ਬਣਾਉਣਾ ਚਾਹੁੰਦੇ ਨੇ। ਕੀ ਇਹਦੇ ਤੇ ਗੱਲ ਹੋਏਗੀ? ਇਹੋ ਜਿਹੀ ਗੱਲ ਨਾਲ ਦੀ ਨਾਲ ਇੱਕ ਹੋਰ ਗਰੁੱਪ ਜਿਹੜਾ ਹੈ ਉਹ ਇਕੱਠ ਕਰ ਰਿਹਾ, ਉਹ ਸਰਦਾਰ ਤਰਸੇਮ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ, ਜਿਹੜੇ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਨੇ। ਅੰਮ੍ਰਿਤਪਾਲ ਸਿੰਘ ਉਹਨਾਂ ਤੇ ਪਹਿਲਾਂ NSA ਲੱਗੀ ਹੈ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ ਤੇ ਉਹਨਾਂ ਦੇ ਸਾਥੀ, ਤੇ ਹੁਣ NSA ਦੇ ਨਾਲ ਦੀ ਨਾਲ ਇੱਕ UAPA ਦਾ ਵੀ ਕੇਸ ਉਹਨਾਂ ਦੇ ਉੱਤੇ ਰਜਿਸਟਰਡ ਹੋ ਗਿਆ। ਉਹ ਕੇਸ ਕਹਿੰਦੇ ਨੇ ਗੁਰਪ੍ਰੀਤ ਸਿੰਘ ਹਰੀ ਨਾਂ ਦੇ ਕਤਲ ਤੋਂ ਬਾਅਦ ਜਿਹੜੀ ਤਫਤੀਸ਼ੀ ਜਾਂਚ ਏਜੰਸੀ ਹੈ ਉਹਦੀ ਸਿਫਾਰਿਸ਼ ਤੇ ਕੀਤਾ ਗਿਆ। ਤਾਂ ਇਹਦਾ ਮਤਲਬ ਉਹਨਾਂ ਦੀ ਗੱਲ ਅੰਦਰ ਰਹਿਣ ਦੀਆਂ ਸੰਭਾਵਨਾਵਾਂ ਮੁਕਾਬਲਤਨ ਪਹਿਲਾਂ ਨਾਲੋਂ ਵੀ ਜ਼ਿਆਦਾ ਵੱਧ ਰਹੀਆਂ ਨੇ। ਉਹਨਾਂ ਨੂੰ ਲੱਗਦਾ ਸੀ ਕਿ ਜੇ ਆਪਾਂ MP ਜਿਤਾ ਦਿੰਦੇ ਹਾਂ ਤਾਂ ਉਹ ਬਾਹਰ ਆ ਜਾਣਗੇ, ਬਾਹਰ ਆ ਕੇ ਕੰਮ ਕਰਨਗੇ, ਸ਼ਾਇਦ ਜੇਲ੍ਹ ਦੇ ਵਿੱਚੋਂ ਛੱਡ ਦਿੱਤੇ ਜਾਣ। ਇਹਦੇ 'ਚ ਉਹ ਨਹੀਂ ਆਉਂਦੇ ਤਾਂ ਇਹਨਾਂ ਨੇ ਕਲੀਅਰ ਕਰਤਾ ਕਿ ਇੱਕ 7 ਮੈਂਬਰੀ 8 ਮੈਂਬਰੀ ਕਮੇਟੀ ਅਨਾਉਂਸ ਕੀਤੀ ਜਾਏਗੀ, ਪਾਰਟੀ ਦਾ ਨਾਮ ਵੀ ਐਲਾਨ ਕੀਤਾ ਜਾਏਗਾ, ਇਲੈਕਸ਼ਨ ਕਮਿਸ਼ਨ ਵੱਲੋਂ ਪਾਰਟੀ ਦਾ ਨਾਮ ਮਿਲ ਚੁੱਕਿਆ ਹੈ ਤੇ ਉੱਥੇ ਜਿਹੜਾ ਮਾਘੀ ਦੇ ਮੇਲੇ ਤੇ ਕੀਤਾ ਜਾਊ, ਫਿਰ ਪੰਜਾਬੀਆਂ ਨੂੰ ਸੱਦਾ ਡਿਫਰੈਂਟ ਵਰਗਾਂ ਨੂੰ ਦਿੱਤਾ ਜਾਊਗਾ ਕਿ ਉਹ ਮੈਂਬਰ ਬਣਨ ਤੇ ਇੱਕ ਨਵੀਂ ਪਾਰਟੀ ਦੀ ਸਿਰਜਣਾ ਜਿਹੜੀ ਉਸ ਰੂਪ ਦੇ ਵਿੱਚ ਹੋਏਗੀ। ਔਰ ਉੱਥੇ ਵੀ ਇਹ ਗੱਲ ਕਲੀਅਰ ਕਰਨ ਯੋਗ ਹੋਏਗੀ ਕਿ ਕੀ ਉਹਨਾਂ ਦਾ ਪੋਲੀਟੀਕਲ ਗੋਲ ਕੀ ਹੋਏਗਾ। ਕੀ ਗਰਮ ਖਿਆਲਤ ਦੇ ਤੌਰ ਤੇ ਇਹ ਖਾਲਿਸਤਾਨ ਵੀ ਇੱਥੇ ਇੱਕ ਮੁੱਦਾ ਹੈ, ਦਲ ਖਾਲਸਾ ਤੋਂ ਲੈ ਕੇ ਅਕਾਲੀ ਦਲ ਅੰਮ੍ਰਿਤਸਰ ਉਹਦੇ ਤੇ ਖੜਾ ਹੈ, ਔਰ ਇਸੇ ਢੰਗ ਦੇ ਨਾਲ ਅਗਲੀ ਗੱਲ ਅੰਮ੍ਰਿਤਸਰ ਐਲਾਨਨਾਮਾ ਹੈ ਜਾਂ ਕੋਈ ਹੋਰ ਤਰੀਕਾਕਾਰ ਹੈ ਜਿਹਨੂੰ ਕੀ ਉਹ ਪਾਰਟੀ ਨਿਰੋਲ ਪੰਥਕ ਹੋਏਗੀ, ਪੰਥ ਤੇ ਪੰਜਾਬ ਨੂੰ ਸਾਂਝੇ ਤੌਰ ਤੇ ਲੈ ਕੇ ਚੱਲੇਗੀ, ਪੋਲੀਟੀਕਲ ਗੋਲ ਕੀ ਹੋਏਗਾ, ਕੰਮਕਾਜ ਦਾ ਤਰੀਕਾ ਕੀ ਹੋਏਗਾ ਔਰ ਡੈਮੋਕ੍ਰੇਸੀ 'ਚ ਜਵਾਬਦੇਹੀ ਜਿਹੜੀ ਹੁੰਦੀ ਆ ਉਹ ਕਿਵੇਂ ਹੋਏਗੀ, ਇਹ ਗੱਲਾਂ ਹਜੇ ਸਾਹਮਣੇ ਆਉਣੀਆਂ ਨੇ। ਹਜੇ ਕੇਵਲ ਇੰਨਾ ਹੀ ਪਤਾ ਕਿ ਪਾਰਟੀ ਦਾ ਐਲਾਨ ਹੋਏਗਾ ਤੇ ਬਾਕੀ ਗੱਲਾਂ ਹੋਣਗੀਆਂ ਤੇ ਲੋਕਾਂ ਦੇ ਸਾਹਮਣੇ ਜਵਾਬਦੇਹੀ ਦਾ ਸਵਾਲ ਜਿਹੜਾ ਹਜੇ ਬਣਿਆ ਰਹੂਗਾ। ਉਹਦੇ ਤੋਂ ਵੀ ਬਿਨਾਂ ਇੱਕ ਤੀਜੀ ਪਾਰਟੀ ਪਰ ਤੋਲ ਰਹੀ ਹੈ ਜਿਹਨੇ ਬਣਨਾ ਹੀ ਬਣਨਾ, ਜਿਹਦੇ ਚ ਬਾਬਾ ਬੇਦੀ ਹੋਣੀ 15 ਤਰੀਕ ਨੂੰ ਮਿਲ ਰਹੇ ਨੇ ਦੁਬਾਰਾ। ਕੁਝ ਹੋਰ ਸੱਜਣਾਂ ਨੂੰ ਵੀ ਸੱਦਿਆ ਗਿਆ ਜਿਹੜੇ ਸਾਰੇ ਸੀਗੇ ਪਹਿਲਿਆਂ ਚ ਗਏ ਸੀ, ਜਿਹਦੇ ਚ ਸੁਧਾਰ ਲਹਿਰ ਦੇ ਵੀ ਵੱਡੇ ਆਗੂ ਸ਼ਾਮਲ ਨੇ ਤੇ ਹੋਰ ਲੋਕ ਵੀ ਸ਼ਾਮਲ ਨੇ। ਔਰ ਉਹ ਇੱਕ ਲਿਬਰਲ ਸਾਈਡ ਦੇ ਵਿੱਚ ਅਕਾਲੀ ਦਲ ਬਾਦਲ ਦਾ ਬਦਲ ਬਣਨ ਨੂੰ ਸੋਚ ਰਹੇ ਨੇ। ਖਾਸ ਤੌਰ ਤੇ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਆਉਣੀਆਂ ਨੇ, ਉਹਨਾਂ ਚੋਣਾਂ ਦੇ ਵਿੱਚ ਕਿਸ ਢੰਗ ਦੇ ਨਾਲ ਖਾਲਸਾ ਪੰਥ ਦੇ ਕੋਲ ਜਾ ਕੇ ਉਹਨੂੰ ਆਪੋ ਆਪਣੇ ਤਰੀਕੇ ਦੇ ਨਾਲ ਉਹ ਚਾਹੁੰਦੇ ਨੇ ਕਿ ਉਹ ਲੋਕਾਂ 'ਚ ਇਹ ਪੇਸ਼ਕਾਰੀ ਕਰਨਗੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਨਾਉਂਸ ਕੀਤੇ ਗਏ ਹੁਕਮਨਾਮਿਆਂ ਨੂੰ ਵੱਲ ਪਿੱਠ ਕੀਤੀ ਆ ਉਹਨੇ ਕਾਫੀ ਮਾਮਲਿਆਂ ਦੇ ਵਿੱਚ, ਉਹ ਅਕਾਲ ਤਖਤ ਦੇ ਵਿਰੋਧ 'ਚ ਖੜੇ ਹੋਏ ਨੇ। ਉਹ ਇਹ ਲੈ ਕੇ ਚੱਲ ਰਹੇ ਨੇ, ਮਤਲਬ ਆਪਣਾ ਨਜ਼ਰੀਆ ਕਿ ਇਹ ਪ੍ਰਚਾਰਨਗੇ, ਅਕਾਲੀ ਦਲ ਪ੍ਰਚਾਰੂਗਾ ਕਿ ਆਪਾਂ ਤਾਂ ਆਸ਼ੀਰਵਾਦ ਲੈ ਕੇ ਚੱਲ ਰਹੇ ਹਾਂ। ਇਹ ਹੁਣ ਪਬਲਿਕ ਡੋਮੇਨ 'ਚ ਹੈ ਗੱਲ, ਪੰਥਕ ਸਫਾਂ ਦੇ ਵਿੱਚ ਹੈ, ਸੰਗਤ ਦੇ ਵਿੱਚ ਹੈ ਕਿ ਉਹਨੇ ਕਿਹੜੀ ਗੱਲ ਨੂੰ ਕਿਵੇਂ ਰਿਸੀਵ ਕਰਨਾ, ਕਿਵੇਂ ਲੈਣਾ, ਕਿਹਦੀ ਗੱਲ ਗਲਤ ਹੈ, ਕਿਹਦੀ ਗੱਲ ਠੀਕ ਹੈ। ਇਸ ਲਈ ਸਿਆਸੀ ਭੇੜ ਜਿਹੜਾ ਇਹ 14 ਤੋਂ ਬਾਅਦ ਹੀ ਇੱਕ ਲੈਵਲ ਦਾ ਸਟਾਰਟ ਹੋ ਜਾਏਗਾ ਪੰਜਾਬ ਦੇ ਵਿੱਚ, ਪੰਜਾਬ ਦੀ ਫਿਜ਼ਾ 'ਚ, ਪੰਥਕ ਖੇਤਰ ਦੇ ਵਿੱਚ, ਪੰਥਕ ਆਪਣੀ ਲੜਾਈ ਦੇ ਵਿੱਚ, ਅਕਾਲੀ ਧਿਰਾਂ ਦੀ ਆਪਣੀ ਲੜਾਈ ਦੇ ਵਿੱਚ ਸ਼ਾਇਦ ਗਵਰਨਮੈਂਟ ਜਾਂ ਚੀਫ ਮਿਨਿਸਟਰ ਜਾਂ ਉਹਦੇ ਮੰਤਰੀ ਢੋਲੇ ਦੀਆਂ ਲਾ ਰਹੇ ਨੇ, ਕਿਉਂਕਿ ਕੋਈ ਵੀ ਵਿਰੋਧੀ ਧਿਰ ਸਮੇਤ ਕਾਂਗਰਸ ਭਾਵੇਂ ਟੈਕਨੀਕਲੀ ਵਿਰੋਧੀ ਧਿਰ ਹੈ, Pratap Singh Bajwa leader of the opposition ਨੇ, ਤੇ ਅਕਾਲੀ ਭਾਵੇਂ ਮੰਨਿਆ ਜਾਂਦਾ ਸੀ ਕਿ ਮੋਰਚੇ ਲਾਉਣ ਲਈ ਮੰਨੇ ਜਾਂਦੇ ਨੇ, ਪਰ ਆਪੋ ਆਪਣੀਆਂ ਸਮੱਸਿਆਵਾਂ 'ਚ ਘਿਰੇ ਇਹ ਸਾਰੇ ਗਰੁੱਪ ਸਰਕਾਰ ਲਈ ਕੋਈ ਵੀ ਚੁਣੌਤੀ ਪੇਸ਼ ਨਹੀਂ ਕਰ ਪਾ ਰਹੇ। ਭਾਵੇਂ ਸਰਕਾਰ ਸਾਹਮਣੇ ਇੰਨੀਆਂ ਚੁਣੌਤੀਆਂ ਨੇ ਵੈਸੇ ਖੜੀਆਂ, ਪਰ ਇਹਨਾਂ ਵੱਲੋਂ ਕੋਈ ਚੁਣੌਤੀ ਵਧਾ ਕੇ ਲੋਕਾਂ ਨੂੰ ਮੋਬਿਲਾਈਜ਼ ਕਰਕੇ ਇਹੋ ਜਿਹਾ ਕੁਝ ਨਜ਼ਰ ਨਹੀਂ ਆ ਰਿਹਾ ਫਿਲਹਾਲ। ਇਸ ਲਈ ਸਰਕਾਰ ਦੇ ਸਾਹ ਸੌਖੇ ਨੇ, ਉਸ ਤਰੀਕੇ ਨਾਲ ਉਹ ਚੱਲੀ ਜਾਂਦੇ ਨੇ ਆਪਸ ਦੇ ਵਿੱਚ। ਤੀਜੀ ਗੱਲ, ਚੀਫ ਮਿਨਿਸਟਰ ਨੇ ਕਿਹਾ ਨਸ਼ਾ ਖਤਮ ਕਰਨਾ ਹੈ। ਨਸ਼ੇ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਗੱਲ ਹੋ ਰਹੀ ਹੈ, 2013-14 ਤੋਂ ਤਾਂ ਵੱਡੇ ਪੱਧਰ ਤੇ ਹੋ ਰਹੀ ਹੈ। ਇਸੇ ਕਰਕੇ ਉਹ ਵੱਡਾ ਮੁੱਦਾ ਬਣਿਆ ਸੀ। 2017 ਦੇ ਵਿੱਚ ਆਉਂਦੇ ਆਉਂਦੇ ਇਹ ਮੁੱਦਾ ਇਸ ਹੱਦ ਤੱਕ ਚਲਾ ਗਿਆ ਕਿ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਮੈਨੀਫੈਸਟੋ 'ਚ ਲਿਖਵਾਤਾ ਸੀ ਕਿ ਸਾਡੀ ਸਰਕਾਰ ਆਏਗੀ ਨਸ਼ਾ 4 ਹਫ਼ਤਿਆਂ 'ਚ ਬੰਦ ਖਤਮ ਕਰ ਦਿੱਤਾ ਜਾਏਗਾ ਜਾਂ ਲੱਕ ਤੋੜ ਦਿੱਤਾ ਜਾਏਗਾ, ਨੈਕਸਸ। ਉਹਨਾਂ ਦਿਨਾਂ 'ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਇਹ ਕਹਿ ਰਹੇ ਸੀ ਲੋਕਾਂ ਨੂੰ ਕਿ 4 ਮਹੀਨਿਆਂ ਦੇ ਵਿੱਚ ਨਸ਼ਾ ਖਤਮ ਕਰ ਦਿੱਤਾ ਜਾਏਗਾ। ਅੱਜ ਕੱਲ੍ਹ ਕੋਈ ਵੀ ਇਸ ਦਾਅਵੇ ਤੋਂ ਮੁਨਕਰ ਨਹੀਂ ਹੋ ਸਕਦਾ ਕਿ ਨਸ਼ਾ ਦਿਨ ਦੁੱਗਣੀ ਰਾਤ ਚੌਗਣੀ ਸਪੀਡ ਦੇ ਨਾਲ, ਗਤੀ ਦੇ ਨਾਲ ਪੰਜਾਬ 'ਚ ਪੈਰ ਪਸਾਰ ਰਿਹਾ। ਇਹ ਨੈਕਸਸ ਜਿਹੜਾ ਨਸ਼ੇ ਦਾ, ਤਸਕਰਾਂ ਦਾ, ਪੁਲਿਸ ਦਾ ਤੇ ਬਾਕੀ ਦਾ, ਇਹ ਲਗਾਤਾਰ ਜਾਰੀ ਹੈ। ਔਰ ਇਹ ਜਿਹੜਾ ਖਰੜ ਦੀ CIA staff ਦੇ ਥਾਣੇ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ DGP ਨੇ ਪ੍ਰੋਟੈਕਟ ਕਰਨ ਦੀ ਟਰਾਈ ਕੀਤੀ, ਭਾਵੇਂ ਕਿ ਸਾਡੇ ਤਾਂ ਹੋਈ ਨਹੀਂ, ਪਰ ਹਾਈ ਕੋਰਟ ਦੀ ਅਗਵਾਈ 'ਚ ਜਿਹੜੀ SIT ਬਣੀ, ਉਹਨੇ ਕੱਢਿਆ ਕਿ ਕਿਵੇਂ ਨਾ ਕੇਵਲ ਉਹ ਇੰਟਰਵਿਊ ਹੈ ਤੇ ਬਾਕੀ ਦੇ ਲੋਕ ਵੀ ਕਿਵੇਂ ਇਨਵੋਲਵ ਨੇ ਸਾਰੇ। ਜੇ ਇਹ ਗੱਠ ਜੋੜ ਨੇ, ਉਹ DSP Gursher Singh dismiss ਕੀਤਾ। ਉਦੋਂ ਪਹਿਲਾਂ ਰਾਜਜੀਤ ਸਿੰਘ ਡਰੱਗ ਦੇ ਮਾਮਲੇ 'ਚ, ਤਸਕਰੀ ਦੇ ਮਾਮਲੇ 'ਚ ਜਾਇਦਾਦਾਂ ਬਣਾਉਣ ਦੇ ਵਿੱਚ ਉਹਨੂੰ ਸੱਦਿਆ ਗਿਆ। ਦੋਨੋਂ ਨਹੀਂ ਗ੍ਰਿਫਤਾਰ ਕੀਤੇ ਜਾ ਰਹੇ। ਪਤਾ ਨਹੀਂ ਕਿੱਥੇ ਨੇ, ਦੁਨੀਆ 'ਚ ਨੇ, ਦੇਸ਼ 'ਚ ਨੇ, ਕਿੱਥੇ ਨੇ। ਨਾ ਪੁਲਿਸ ਇਹ ਦੱਸ ਪਾ ਰਹੀ ਹੈ ਤੇ ਨਾ ਕੋਈ ਗੱਲ ਇਹਦੇ ਤੇ ਹੋ ਰਹੀ ਹੈ ਕਿਸੇ ਨਾਲ ਉਸ ਰੂਪ 'ਚ। ਫਿਰ ਵੀ ਲਿਪ ਸਰਵਿਸ ਤਾਂ ਕਰਨੀ ਹੈ ਨਾ, ਜਮਾ ਖਰਚ, ਜਵਾਨੀ ਜਮਾ ਤੱਕ ਹੋਣਾ ਹੀ ਖਰਚ ਹੋਣਾ ਹੈ, ਕਿਉਂਕਿ ਇਹ ਤਾਂ ਦਿਖਾਉਣਾ ਹੀ ਹੈ ਲੋਕਾਂ ਨੂੰ ਵੀ ਅਸੀਂ ਸੋਏ ਨਹੀਂ ਆ, ਜਾਗਦੇ ਆ ਤੇ ਅਜੇ ਜ਼ਰੂਰ ਲੱਗੇ ਹੋਏ ਆ, ਨਸ਼ਾ ਦੂਰ ਕਰਾਂਗੇ। ਪਰ ਉਧਰੋਂ ਤਾਂ ਖੈਰ ਲੰਮੇ ਸਮੇਂ ਦੇ ਵਿੱਚ ਇੱਕ ਨਾਉਮੀਦੀ ਹੈ। ਹੁਣ ਗਵਰਨਰ ਸਾਹਿਬ ਐਕਟਿਵ ਹੋਏ ਨੇ, ਗਵਰਨਰ ਸਾਹਿਬ ਐਕਟਿਵ ਹੋ ਗਏ ਨੇ। ਉਹਨਾਂ ਨੇ ਇੱਕ ਮੋਤਬਰ ਬੰਦਿਆਂ ਦੀ ਮੀਟਿੰਗ ਸੱਦੀ ਹੈ, 35-40 ਬੰਦਿਆਂ ਦੀ, ਜਿਹਦੇ ਚ ਧਾਰਮਿਕ ਆਗੂ ਵੀ ਸੀ, ਜਿਹਦੇ ਚ ਵੱਖ-ਵੱਖ ਖੇਤਰਾਂ ਦੇ ਟੈਕਨੋਕਰੇਟ ਵੀ ਸੀ, ਜਿਹਦੇ ਚ ਨਸ਼ੇ ਨਾਲ ਜੂਝਣ ਵਾਲੇ ਹੋਰ ਬੰਦੇ ਵੀ ਸੀ। ਤੇ ਉਹਨਾਂ ਨੇ ਕਾਫੀ ਗੱਲ ਕੀਤੀ, ਰਾਜ ਭਵਨ ਦਾ ਭੋਜਨ ਵੀ ਛਕਿਆ, ਲੰਚ ਲੁੰਚ ਠੀਕ ਹੋਇਆ ਕਹਿੰਦੇ ਨੇ, ਚੰਗਾ ਹੁੰਦਾ ਜਦੋਂ ਵੀ ਕੋਈ ਉਸ ਲੈਵਲ ਤੇ ਜਾਂਦੇ ਨੇ। ਤੇ ਉੱਥੇ ਆਪਣੇ ਆਪਣੇ ਸੁਝਾਅ ਵੀ ਦਿੱਤੇ, ਕੁਝ ਰਿਟਾਇਰਡ ਪੁਲਿਸ ਅਫਸਰ ਵੀ, ਕੁਝ ਉਹ, ਹਾਂ ਸਰਵਿੰਗ ਚੋਂ ਕੋਈ ਬਹੁਤ ਜ਼ਿਆਦਾ ਨਹੀਂ ਸੀ ਸੱਦੇ ਗਏ ਸਰਵਿਸ ਅਧਿਕਾਰੀਆਂ ਤੋਂ। ਸ਼ਾਇਦ ਗਵਰਨਰ ਸਾਹਿਬ ਇੱਕ ਸੋਸ਼ਲ ਮਾਹੌਲ, ਇੱਕ ਟੀਮ ਤਿਆਰ ਕਰਨਾ ਚਾਹੁੰਦੇ ਹੋਣ ਵੀ ਆਪਾਂ ਇੱਕ ਨਸ਼ੇ ਦੇ ਖਿਲਾਫ ਪ੍ਰੋਗਰਾਮ ਬਣਾਉਣਾ ਪੂਰੀ ਤਰ੍ਹਾਂ, ਕੋਈ ਗੱਲ ਕਰਨੀ ਹੈ। ਹੁਣ ਕੀ ਇਹਨੂੰ ਚੁਣੀ ਗਈ ਗਵਰਨਮੈਂਟ ਦੇ ਸਹਿਯੋਗ ਦੇ ਵਿੱਚ ਪ੍ਰੋਗਰਾਮ ਮੰਨਿਆ ਜਾਵੇ ਜਾਂ ਗਵਰਨਰ ਸਾਹਿਬ ਦਾ ਇੰਡੀਪੈਂਡੈਂਟ ਪ੍ਰੋਗਰਾਮ ਚੱਲਦਾ ਹੈ? ਜੇ ਉਹਦੇ ਚ ਗਵਰਨਮੈਂਟ ਅਫੀਸ਼ੀਅਲ ਨਹੀਂ ਹੈ, ਉਹ 'ਚ ਪੰਜਾਬ ਦਾ ਚੀਫ ਮਿਨਿਸਟਰ ਨਹੀਂ ਹੈ, ਪੰਜਾਬ ਦਾ ਚੀਫ ਸੈਕਟਰੀ ਨਹੀਂ ਹੈ, ਪੰਜਾਬ ਦੇ ਬਾਕੀ ਨਹੀਂ ਹੈ, ਤਾਂ ਫਿਰ ਕੀ ਇਹਨੂੰ ਕਿਸ ਤਰੀਕੇ ਦੇ ਨਾਲ ਲਿਆ ਜਾਊਗਾ? ਜੇ ਪੰਜਾਬ ਦੇ ਪ੍ਰਸ਼ਾਸਨ ਔਰ ਪੋਲਿਟਿਕਸ ਦੇ ਨਾਲ ਮਿਲ ਕੇ ਚੱਲਦਾ ਤਾਂ ਇੱਕ ਹੋਰ ਤਰ੍ਹਾਂ ਦੀ ਗੱਲ ਹੁੰਦੀ ਹੈ। ਖੈਰ, ਸਭ ਲੋਕਾਂ ਨੇ ਆਪੋ ਆਪਣੇ ਸੁਝਾਅ ਦਿੱਤੇ, ਸੁਣ ਲਏ ਗਏ ਨੇ। ਕਹਿੰਦੇ ਨੇ ਹੋਰ ਅਜੇ ਉਹ ਸਟੇਕ ਹੋਲਡਰਾਂ ਨਾਲ ਗੱਲ ਕਰਨਗੇ, ਨਸ਼ੇ ਦੇ ਮਾਰੂ ਪ੍ਰਭਾਵਾਂ ਦੇ ਨੂੰ ਰੋਕਣ ਦੇ ਲਈ ਆਪਣੇ ਵੱਲੋਂ ਆਪਣੇ ਬੇਸ਼ਕੀਮਤੀ ਸਮੇਂ ਨੂੰ ਵੀ, ਐਨਰਜੀ ਨੂੰ ਵੀ ਲਗਾਉਣਗੇ। ਜੇ ਤਾਂ ਇਹੀ ਮਕਸਦ ਹੈ ਤੇ ਇਹਨੂੰ welcome ਕਰਨਾ ਚਾਹੀਦਾ, ਪਰ ਨਸ਼ੇ ਤੇ ਥੋਰੋ ਸਟੱਡੀ ਹੋ ਕੇ ਇਹ ਕਰਨਾ ਕਿਵੇਂ ਚਾਹੀਦਾ। ਇਹ ਨਹੀਂ ਮੈਂ ਮੂਹਰੇ ਲੱਗ ਗਿਆ, ਤੂੰ ਮੂਹਰੇ ਲੱਗ ਗਿਆ, ਤੂੰ ਮੂਹਰੇ ਲੱਗ ਗਿਆ। ਇਹ ਬਹੁਤ ਬੜਾ ਇਸ਼ੂ ਹੈ ਔਰ ਬੜੇ ਇਸ਼ੂ ਨੂੰ ਪੋਲੀਟੀਕਲ will power ਨਾਲ ਹੀ ਟੈਕਲ ਕੀਤਾ ਜਾ ਸਕਦਾ। ਔਰ ਜੇ ਇਹ ਨਾ ਹੋਵੇ ਤਾਂ ਠੀਕ ਹੈ, ਟੰਗ ਟਪਾਈ ਹੈਗੀ ਹੈ, ਕਿਸੇ ਨੇ ਅੱਜ ਕੁਛ ਕਰਤਾ, ਕਿਸੇ ਨੇ ਕੱਲ੍ਹ ਕੁਛ ਕਰਤਾ, ਉਹਨੇ ਨਾਲ ਕੰਮ ਨਹੀਂ ਚੱਲਣਾ। ਪੰਜਾਬ ਬਹੁਤ ਦਰਦਨਾਕ ਮਾਹੌਲ ਦੇ ਵਿੱਚੋਂ ਦੀ ਗੁਜ਼ਰ ਰਿਹਾ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।